ਜੀ, ਕਿਹੋ ਜਿਹੇ ਹਾਲਾਤ ਨੇ ਜਿਹੜੇ ਵਿੱਚ ਲੋਕ ਫਸੇ ਹੋਏ ਨੇ, ਉਹਨਾਂ ਨੂੰ ਕੱਢਣ ਵਾਸਤੇ ਸਰਕਾਰ ਦੇ ਕੀ ਉਪਰਾਲੇ?
ਹਾਲਾਤ ਸਭ ਤੋਂ ਪਹਿਲਾਂ ਤਾਂ ਵੇਖੋ ਜੀ, ਬੇੜੀ ਦੇ ਉੱਤੇ ਮੰਜੇ ਲੈ ਕੇ ਆਉਣ ਡੇ ਆ। ਕੈਮਰਾਮੈਨ ਨੂੰ ਕਹੋ ਵੀ ਪਹਿਲਾਂ ਵਿਖਾਓ, ਦਰਿਆ ਦੇ ਵਿੱਚੋਂ ਪਰਿਵਾਰ ਬੈਠਾ, ਨਾਲ ਉਹ ਪੰਜ ਸੱਤ ਮੰਜੇ ਰੱਖੇ ਆ। ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਵੀ ਇਹਨਾਂ ਨੂੰ ਵਾੜਾਂਗੇ ਕਿੱਥੇ ਆਪਾਂ? ਤੁਸੀਂ ਕਹਿੰਦੇ ਜੋ ਉੱਥੋਂ ਜਨਤਾ ਨੂੰ ਕੱਢ ਕੇ ਲੈ ਗਏ ਹੋ, ਪੰਜ ਸੱਤ ਪਿੰਡਾਂ ਦੇ ਲਲਵੇਰਾ, ਧੀਰਾ ਘਰਾ, ਹਵੇਲੀਆਂ ਦੇ ਲੋਕ ਆ, ਕੋਠਿਆਂ ਤੇ ਚੜੇ ਬੈਠੇ ਹੋ, ਵੇਖੋ ਸਾਰੇ ਕਣਕ ਝੋਨਾ ਉੱਤੇ, ਸੱਤਾ ਦਾ ਸਮਾਨ ਰੱਖੀ ਬੈਠੇ, ਬੈੱਡ ਵੀ ਉੱਤੇ। ਪਹਿਲਾਂ ਤੇ ਇਹ ਦੱਸੇ ਵੀ ਇੱਥੋਂ ਆ ਜਾਣਗੇ, ਬਾਰਿਸ਼ ਦਾ ਟਾਈਮ ਆ, ਬੱਦਲ ਹੁਣ ਵੀ ਹੋਇਆ ਵਾ, ਭਾਵੇਂ ਘੰਟੇ ਨੂੰ ਬਾਰਿਸ਼ ਆ ਜਾਏ, ਅੱਗੇ ਵੀ ਚਾਰ ਦਿਨ ਬਾਰਿਸ਼ ਪਈ ਆ। ਖਾਵੇ ਇਹਨਾਂ ਨੂੰ ਇੱਥੇ ਚੁੱਕ ਕੇ ਜਾਂਦਾ ਕੋਈ ਸੌ ਦੋ ਸੌ ਬੰਦਾ ਜਾਂਦਾ, ਮੈਨੂੰ ਦੱਸੇ ਵੀ ਕਿੱਥੇ Ferozepur ਕੈਂਪ ਬਣਿਆ ਵਾ ਤੇ ਚੰਡੀਗੜ੍ਹ ਬਣਿਆ, ਮੁਹਾਲੀ ਬਣਿਆ ਵਾ, ਵੀ ਕਿੱਥੇ ਸੀਐਮ ਦੀ ਕੋਠੀ ਆ, ਕੀ ਪੀਐਮ ਦੀ ਕੋਠੀ, ਕਿੱਥੇ ਇਹਨਾਂ ਨੇ ਕੈਂਪ ਬਣਾਏ, ਵੀ ਕਿੱਥੇ ਜਨਤਾ ਨੂੰ ਵਾੜਨਗੇ? ਤੇ ਜਿਹੜੇ ਕਮਰੇ ਇਹਨਾਂ ਦੇ
ਸਾਹਿਬ, ਮੈਂ ਤੁਹਾਡੀ ਗੱਲ ਕਰਦੇ, ਇੱਥੋਂ ਕੈਂਪਾਂ ਚੋਂ ਵੱਧਦੇ ਮੇਰੇ ਘਰੇ ਭੇਜ ਦਿਓ, ਮੇਰੇ ਕੋਲ ਪ੍ਰਬੰਧ ਸਾਰੇ ਨੇ ਜੀ।
ਮੇਰੇ ਗੱਲ ਸੁਣੋ।
ਬਿਲਕੁਲ, ਇੱਥੇ ਜਿਹੜੇ ਹਲਕਾ ਵਿਧਾਇਕ ਰਣਬੀਰ ਸਿੰਘ ਭੁੱਲਰ ਦੇ ਬ੍ਰਦਰ ਆਏ ਨੇ, ਉਹਨਾਂ ਨਾਲ ਗੱਲਬਾਤ ਕਰੀ।
ਮੈਂ ਬੈਠਾ ਜੀ।
ਵੀਰ ਜੀ, ਕਿਵੇਂ ਲੱਗਦਾ ਹੈ ਸਰਕਾਰ ਦੇ, ਜੇ ਤੁਸੀਂ ਦੱਸ ਦਿਓ ਸਰਕਾਰ ਦੇ ਕਿਹੋ ਜਿਹੇ ਪ੍ਰਬੰਧ ਨੇ?
ਮੈਂ ਕਿਹਾ ਜੀ, ਜਿੰਨੇ ਸਕੂਲਾਂ ਦੇ ਵਿੱਚ ਪ੍ਰਬੰਧ ਨੇ, ਹੋਰ ਸਾਂਝੀਆਂ ਥਾਵਾਂ ਦੇ ਪ੍ਰਬੰਧ ਨੇ, ਇਹਨਾਂ ਤੋਂ ਇਲਾਵਾ ਜਿੰਨੇ ਲੋਕ ਵੱਧ ਜਾਂਦੇ ਨੇ ਮੇਰੇ ਘਰੇ ਭੇਜ ਦਿਓ।
ਨਹੀਂ, ਜੇਕਰ ਆਪਾਂ ਗੱਲ ਕਰਦੇ ਹਾਂ ਪ੍ਰਬੰਧਾਂ ਦੀ ਗੱਲ ਕਰਦੇ ਹਾਂ, ਪ੍ਰਬੰਧ ਹੁਣ ਲੋਕ ਜਿਹੜੇ ਹੈਗੇ ਆਹ ਪਿੰਡ ਵਾਲੇ ਹੈਗੇ ਆ, ਉਹਨਾਂ ਨੂੰ ਉਹਨਾਂ ਨੂੰ ਇਸ ਜਗ੍ਹਾ ਤੇ
ਉਹਨਾਂ ਨੂੰ ਰਾਸ਼ਨ ਵੀ ਮਿਲੇਗਾ, ਦਵਾਈਆਂ ਵੀ ਮਿਲਣਗੀਆਂ ਤੇ ਜਿਹੋ ਜੀ ਛੱਤ 'ਚ ਅਸੀਂ ਰਹਿੰਦੇ ਉਹੋ ਜੀ ਛੱਤ ਥੱਲੇ ਵੀ ਰੱਖਾਂਗੇ ਉਹਨਾਂ ਨੂੰ। ਮੇਰਾ ਪਿੰਡ ਸਤੀਏ ਵਾਲਾ, ਐਮਐਲਏ ਰਣਬੀਰ ਭੁੱਲਰ ਦਾ ਮੈਂ ਵੱਡਾ ਭਰਾ, ਮੈਂ ਸ਼ਰੇਆਮ ਤੁਹਾਡੇ ਵਿੱਚ ਗੱਲ ਕਰਕੇ ਜਾਂਦਾ, ਜਿੱਥੇ ਵੀ ਲੋੜ ਹੈ ਮੈਂ ਹਾਜ਼ਰ ਹਾਂ ਜੀ।
ਭੁੱਲਰ ਸਾਹਿਬ, ਇਹ ਜੇਕਰ ਆਪਾਂ ਗੱਲ- ਇਹ ਜੇਕਰ ਜੇਕਰ ਆਪਾਂ ਜੇਕਰ ਆਪਾਂ ਗੱਲ ਕਰਦੇ ਹੈਗੇ ਆ, ਅੱਜ ਲਗਾਤਾਰ ਦਸ ਤੋਂ ਬਾਰਾਂ ਦਿਨ ਹੋ ਗਏ ਹੈਗੇ ਆ, ਲੋਕ ਹੜ੍ਹਾਂ ਦੇ ਵਿੱਚ ਘਿਰੇ ਹੋਏ ਨੇ, ਲੋਕ ਤਰਾਹ ਤਰਾਹ ਕਰ ਰਹੇ ਨੇ, ਸਾਨੂੰ ਕੱਢੋ ਬਾਹਰ।
ਮੈਂ ਕਿਹਾ ਜੀ ਠੀਕ ਹੈ, ਜਿਹੜੇ ਉੱਧਰ ਬੈਠੇ ਨੇ ਕੱਢਣ ਤੇ ਸਮਾਂ ਲੱਗੇਗਾ। ਇੱਕ ਮਿੰਟ ਹੁਣ ਗੱਲ ਕਰ ਲੈਣ ਦਿਓ ਜੀ, ਗੱਲ ਕਰ ਲੈਣ ਦਿਓ।
ਤੁਸੀਂ ਕਰ ਲਿਆ ਕੋਈ।
ਜਿਹੜੇ ਫਸੇ ਹੋਏ ਨੇ ਉਹਨਾਂ ਨੂੰ ਕੱਢਣ ਤੇ ਸਮਾਂ ਲੱਗਣਾ, ਸਿਸਟਮ ਚੱਲ ਰਿਹਾ ਹੈ, ਮੁਸੀਬਤ ਬਹੁਤ ਵੱਡੀ ਹੈ, ਇਹ ਮਿੰਟਾਂ ਸਕਿੰਟਾਂ 'ਚ ਹੱਲ ਹੋਣ ਵਾਲੀ ਨਹੀਂ ਹੈਗੀ, ਘੰਟਿਆਂ 'ਚ ਹੱਲ ਹੋਣ ਵਾਲੀ ਵੀ ਨਹੀਂ। ਸਾਡੇ ਪੂਰੇ ਯਤਨ ਨੇ ਇਸ ਗੱਲ ਲਈ। ਫੇਰ ਵੀ ਜਿੱਥੇ ਜਿੱਥੇ ਪ੍ਰਬੰਧ ਨੇ ਸਰਕਾਰ ਦੇ ਠੀਕ ਨੇ, ਜੇ ਉਹ ਪ੍ਰਬੰਧ ਘਟਦੇ ਨੇ ਤੇ ਮੈਂ ਨਿੱਜੀ ਤੌਰ ਤੇ ਬੈਠਾ ਹਾਂ, ਬਿਨਾਂ ਸਰਕਾਰ ਦੇ ਕਿਸੇ ਹੈਲਪ ਤੋਂ ਮੈਂ ਦੋ ਸੌ ਪੰਜ ਸੌ ਬੰਦੇ ਨੂੰ, ਹਜ਼ਾਰ ਬੰਦੇ ਨੂੰ ਮੈਂ ਆਪਣੇ
ਨਹੀਂ, ਗੱਲ ਭੁੱਲਰ ਸਾਹਿਬ, ਗੱਲ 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 ਇਹ ਲੋਕ ਇੱਥੋਂ ਦੇ ਇਹ ਕਹਿ ਰਹੇ ਨੇ, ਅਸੀਂ ਸੱਤ ਅੱਠ ਦਿਨ ਤੋਂ ਜਿਹੜੇ ਹੈਗੇ ਅੰਦਰ ਫਸੇ ਹੋਏ ਆ, ਇਹ ਜਿਹੜੀਆਂ ਸੰਸਥਾਵਾਂ ਦੀਆਂ ਬੇੜੀਆਂ ਚੱਲ ਰਹੀਆਂ ਨੇ, ਪਰ ਸਰਕਾਰ ਦੀਆਂ ਜਿਹੜੀਆਂ ਅ, ਸਹੂਲਤਾਂ ਨੇ, ਬੇੜੀਆਂ ਨੇ, ਉਹ ਕਿੱਥੇ ਨੇ?
ਚੱਲ ਰਹੀਆਂ ਨੇ, ਦੇਖੋ
ਨਹੀਂ ਸਰ,
ਆਈ ਆ ਹੁਣ ਦਸ ਦਿਨ ਹੋ ਗਏ ਆ, ਅੱਜ ਆਈਆਂ ਨੇ, ਦਸ ਦਿਨ ਹੋ ਗਏ ਜੀ, ਸੰਸਥਾ ਵਾਲੇ ਆ ਕੇ ਬੈਠੇ ਆ, ਵੇਖੋ ਅਗਨ ਬੋਰਡ ਉਹਨਾਂ ਦੇ ਆ, ਸਰਕਾਰ ਦੇ ਹੋਣ ਵਾਲੇ ਬੀਐਸਐਫ ਦੀਆਂ ਗੱਡੀਆਂ ਆਵੇ ਹੁਣ ਆਈਆਂ ਬੇੜੀਆਂ ਲੈ ਕੇ, ਤੇ ਅੱਧਿਓਂ ਜ਼ਿਆਦਾ ਪਿੰਡ ਨਿਕਲ ਚੁੱਕੇ ਨੇ, ਅੱਧੇ ਅੱਧੇ ਲੋਕ ਜਿਹੜੇ ਨਿਕਲ ਚੁੱਕੇ ਨੇ ਬੇੜੀਆਂ ਦੇ ਉੱਤੋਂ, ਉਹ ਸਾਰੇ ਆ ਕੇ ਬੰਨ ਦੇ ਉੱਤੇ ਆ ਕੇ ਬਹਿ ਗਿਆ।
ਚੱਲ ਰਹੀਆਂ ਨੇ, ਕਿਉਂ ਨਹੀਂ ਚੱਲ ਰਹੀਆਂ? ਦੇਖੋ ਇਹਨਾਂ ਲੋਕਾਂ ਨੂੰ ਅਪੀਲਾਂ ਕਰਦੇ ਨੇ।
ਵੇਖੋ ਬੇੜੀਆਂ ਲੱਦ ਲੱਦ ਕੇ।
ਦੇਖੋ ਜੀ, ਮੈਂ ਕਿਸੇ ਬਹਿਸ 'ਚ ਨਹੀਂ ਪੈਣਾ, ਅਸੀਂ ਕਿਸੇ ਨਾਲ ਬਹਿਸ 'ਚ ਨਹੀਂ ਪੈਣਾ, ਸਾਰੇ ਮੇਰੇ ਭਰਾ ਨੇ।
ਇਹ ਵੇਖੋ ਸਰਕਾਰ ਦੀਆਂ ਬੇੜੀਆਂ ਕਿ ਪ੍ਰਾਈਵੇਟ ਬੇੜੀਆਂ ਨੇ?
ਜੇ ਕਿਸੇ ਦਾ ਦੁੱਖ ਤਕਲੀਫ ਹੈ ਕਿਸੇ ਨੂੰ, ਠੀਕ ਹੈ ਕਿ ਸਾਡੀ ਗੱਲ ਨਹੀਂ ਠੀਕ ਲੱਗਦੀ, ਕੋਈ ਗੱਲ ਨਹੀਂ, ਉਹਦਾ ਵਿਚਾਰ ਹੈ, ਉਹਦਾ ਮਨ ਹੈ। ਅਸੀਂ ਨਿੱਜੀ ਤੌਰ ਤੇ ਸਰਕਾਰ ਦੀ ਬਿਨਾਂ ਕਿਸੇ ਹੈਲਪ ਤੋਂ ਬਗੈਰ ਵੀ ਜੇ ਕਿਸੇ ਨੂੰ ਲੋੜ ਹੈ ਤੇ ਮੈਂ ਹਾਜ਼ਰ ਹਾਂ ਜੀ।
ਠੀਕ ਹੈ ਜੀ, ਧੰਨਵਾਦ ਭਾਈ, ਮੰਨਦੇ ਆ, ਠੀਕ ਆ ਤੁਸੀਂ ਸਰਕਾਰ ਦੇ, ਚਲੋ ਠੀਕ ਹੈ, ਤੁਹਾਡਾ ਬ੍ਰਦਰ ਐਮਐਲਏ, ਠੀਕ ਹੈ, ਤੁਸੀਂ ਫਰਜ਼ ਕਰ ਰਿਹਾ, ਤੁਸੀਂ
ਬਿਲਕੁਲ ਜੀ, ਇਹ ਮੈਂ ਹਲਕਾ ਵਿਧਾਇਕ ਦੇ ਬ੍ਰਦਰ ਹੈਗੇ ਆ ਰਣਬੀਰ ਸਿੰਘ ਭੁੱਲਰ, ਉਹਨਾਂ ਦਾ ਜਿਹੜਾ ਹੈਗਾ ਕਹਿਣਾ ਹੈਗਾ ਕਿ ਜੇਕਰ ਕਿਸੇ ਨੂੰ ਵੀ ਲੋੜ ਹੈਗੀ ਆ ਤਾਂ ਅਸੀਂ ਉਸ ਦੇ ਨਾਲ ਹੈਗੇ ਚੌਵੀ ਘੰਟੇ ਖੜੇ ਹੈਗੇ ਆ।
ਪਰ ਠੀਕ ਤੁਸੀਂ ਆਏ ਜੋ, ਪਰ ਮੈਂ ਤਾਂ ਨਹੀਂ ਵੇਖਿਆ। ਸਾਡੇ ਪਿੰਡ ਦਾ ਐਮਐਲ ਜਾਣ ਤੋਂ ਹੀ ਡਰਦਾ ਵਾ। ਸਾਡੇ ਪਿੰਡ ਦਾ ਤਾਂ ਜਾਣ ਤੋਂ ਹੀ ਡਰਦਾ ਵਾ।
ਜੇਕਰ ਆਪਾਂ ਗੱਲ ਕੈਂਪਾਂ ਦੀ ਕਰਦੇ ਹੈਗੇ, ਉਹ ਕਹਿੰਦੇ ਜੇਕਰ ਸਰਕਾਰ ਤੋਂ ਉੱਪਰ ਉੱਠ ਕੇ ਆਪਾਂ ਗੱਲ ਕਰਦੇ ਆ ਤਾਂ ਜੇਕਰ ਕਿਸੇ ਨੂੰ ਲੋੜ ਹੈਗੀ ਆ, ਮੇਰੇ ਘਰ ਦੇ ਜਿਹੜੇ ਹੈਗੇ ਆ ਉਹ ਦਰਵਾਜ਼ੇ ਹੈਗੇ ਆ ਖੁੱਲੇ ਹੈਗੇ ਆ।
ਆਏ ਤੱਕ ਬੱਚੇ ਕਿੱਥੇ ਆ ਗਏ।
ਪਰ ਗੱਲ ਇੱਥੇ ਇਹ ਹੈਗੀ ਆ ਕਿ ਲੋਕਾਂ ਦੇ ਵਿੱਚ ਜਿਹੜਾ ਹੈਗਾ ਲੋਕ ਜਿਹੜੇ ਹੜ੍ਹ ਦੇ ਵਿੱਚ ਫਸੇ ਹੋਏ ਨੇ, ਉਹ ਚੀਕਾਂ ਮਾਰ ਰਹੇ ਨੇ, ਉਹ ਤਰਾਹ ਤਰਾਹ ਕਰ ਰਹੇ ਨੇ ਕਿ ਸਾਨੂੰ ਬਾਹਰ ਕੱਢੋ। ਪਰ ਅੱਜ ਤੱਕ ਜੇ ਆਪਾਂ ਗੱਲ ਕਰਦੇ ਹੈਗੇ ਆਪਾਂ ਸਰਕਾਰ ਦੀ, ਸਰਕਾਰ ਵੱਲੋਂ ਕੋਈ ਵੀ ਜਿਹੜੇ ਅਜੇ ਤੱਕ ਪ੍ਰਬੰਧ ਨਹੀਂ ਸੀ ਕੀਤੇ ਗਏ। ਹੁਣ ਫੌਜ ਦੀਆਂ ਜਿਹੜੀਆਂ ਦੋ ਗੱਡੀਆਂ ਆਈਆਂ ਹੈਗੀਆਂ, ਜਿਹਦੇ ਵਿੱਚ ਬੇੜੇ ਲੈ ਕੇ ਲੋਕਾਂ ਵਾਸਤੇ ਜਿਹੜੇ ਕਾਰਜ ਸ਼ੁਰੂ ਕੀਤੇ ਗਏ ਨੇ। Ferozepur ਤੋਂ ਕੈਮਰਾਮੈਨ ਨਾਲ ਬਲਬੀਰ ਸਿੰਘ ਜਸਦੀਪੁਰ, Ajit Web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।